ਕਿਸੇ ਪ੍ਰੋਡਿਊਸਰ ਨੂੰ ਇੰਡਸਟਰੀ ਵਿੱਚ ਮਿਲੇ ਹੋਵੋ?
ਮਿਲੇ ਆ ਜੀ। ਹੁਣ ਤੁਹਾਨੂੰ ਪਤਾ, ਜਿਵੇਂ ਮੈਂ ਤੁਹਾਨੂੰ ਕਹਿ ਚੁੱਕਿਆ, ਜਿਵੇਂ ਸਾਡਾ ਗਾਣਾ ਪਰਦੇਸ ਆ, ਪਰਦੇਸ ਗਾਣਾ ਰਿਕਾਰਡ ਹੋ ਚੁੱਕਿਆ ਹੈ।
ਜੀ ਜੀ
ਜਿਹੜਾ ਪਰਦੇਸ ਗਾਣੇ ਦੀ ਜਿਹੜੀ ਵੀਡੀਓ ਆ ਜਾਂ ਉਹਦੀ ਲੋਕੇਸ਼ਨ ਆ, ਉਹ ਬਾਹਰ ਜਾ ਕੇ ਗਾਣਾ ਸ਼ੂਟ ਹੋਊਗਾ ਜੀ, ਅਤੇ ਉਹਦੀ ਲੋਕੇਸ਼ਨ ਵਾਸਤੇ ਸਾਨੂੰ ਬਾਹਰ ਜਾਣਾ ਪੈਣਾ, ਉਹਦੇ ਲਈ ਬਜਟ ਕਾਫੀ ਚਾਹੀਦਾ ਹੈ।
ਜੀ।
ਬਾਹਰਲੀ ਲੋਕੇਸ਼ਨ 'ਤੇ ਉਹ ਸਾਰਾ ਗਾਣਾ ਸ਼ੂਟ ਹੋਣਾ, ਠੀਕ ਹੈ ਜੀ।
ਹੂੰ।
ਸ਼ੂਟ ਹੋਣ ਤੋਂ ਬਾਅਦ ਹੀ ਫਿਰ ਕਿਸੇ ਕੰਪਨੀ ਦੇ ਵਿੱਚ ਗਾਣਾ ਸਾਨੂੰ ਪ੍ਰਮੋਸ਼ਨ ਵਾਸਤੇ ਦੇਣਾ ਪੈਣਾ ਹੈ।
ਜੀ ਜੀ
ਹਜੇ ਸਾਡੇ ਕੋਲ ਉਨਾ ਬਜਟ ਹੈ ਨਹੀਂ, ਜਦੋਂ ਬਜਟ ਆਊਗਾ ਤਾਂ ਉਹ ਗਾਣਾ ਵੀ ਕਰਾਂਗੇ।
ਜੀ
ਇੱਕ ਸਾਡਾ ਪੰਜਾਬ ਦੇ ਉੱਤੇ ਗਾਣਾ ਰਿਕਾਰਡ ਹੋ ਚੁੱਕਿਆ ਹੈ, ਉਹਦੇ ਲਈ ਵੀ ਸਾਨੂੰ ਯਾਨੀ ਕਿ 3-4 ਸੈੱਟ ਚਾਹੀਦੇ ਨੇ, ਅਲੱਗ-ਅਲੱਗ ਜਗ੍ਹਾ ਦੇ ਲੋਕੇਸ਼ਨ 'ਤੇ ਉਹ ਸਾਨੂੰ ਕਰਨਾ ਪੈਣਾ ਹੈ।
ਜੀ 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 ਜੀ। ਹਾਲੇ ਤੱਕ ਤੁਹਾਨੂੰ ਕੋਈ ਕੰਪਨੀ ਦੀ ਕਾਲ ਆਈ ਨਹੀਂ ਹੈਗੀ ਜੀ?
ਹਾਂਜੀ। ਨਹੀਂ, ਆਪਾਂ ਨੂੰ ਹਜੇ ਤੱਕ ਕਿਸੇ ਕੰਪਨੀ ਦੀ ਕਾਲ ਨਹੀਂ ਆਈ ਜੀ। ਜਿਨ੍ਹਾਂ ਨੂੰ ਵੀ ਅਸੀਂ ਮਿਲੇ ਹਾਂ ਕੰਪਨੀਆਂ ਨਾਲ, ਅਸੀਂ ਆਪ ਜਾ ਕੇ ਮਿਲੇ ਹਾਂ।
ਜੀ ਜੀ।
ਹਾਂਜੀ।
ਇੱਕ ਕਹਿੰਦੇ ਨੇ, ਕੰਪਨੀ ਬੌਂਡ ਕਰ ਲੈਂਦੀ ਹੈ ਜੀ।
ਮੈਂ ਤਾਂ ਕਹਿੰਦਾ ਕੋਈ ਸਾਨੂੰ ਬੌਂਡ ਕਰੇ, ਵਧੀਆ ਗੱਲ ਆ ਸਾਡੇ ਵਾਸਤੇ, ਕੋਈ ਸਾਨੂੰ ਪ੍ਰਮੋਟਰ ਮਿਲੇ, ਠੀਕ ਹੈ ਜੀ, ਜੋ ਸਾਡਾ ਕੋਈ ਇੱਥੇ ਚਾਰ ਪੈਸੇ ਸਾਡੇ ਗਾਣੇ ਦੇ ਉੱਤੇ ਲਾਵੇ, ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਬਾਹਰਲੇ ਸਾਨੂੰ ਕੋਈ ਪ੍ਰੋਗਰਾਮ ਮਿਲਣ, ਤਾਂ ਕਰਕੇ ਸਾਡਾ ਉਹਦੇ ਨਾਲ ਮਾੜਾ ਮੋਟਾ ਚਲੋ ਸਾਡਾ ਰੋਟੀ ਪਾਣੀ ਵਧੀਆ ਚੱਲੇ, ਠੀਕ ਹੈ ਜੀ, ਅਤੇ ਉਹਦਾ ਵੀ ਆਪਣਾ ਪ੍ਰਮੋਟਰ ਦਾ ਵੀ ਕੰਮ ਚੱਲੇ ਵਧੀਆ, ਇਹ ਗੱਲ ਹੈ ਜੀ।
ਹੂੰ ਹੂੰ। ਜੀ ਜੀ। ਹੂੰ। ਜੀ ਜੀ ਜੀ। ਹੁਣ ਤੱਕ ਤੁਸੀਂ ਗਾਇਕੀ ਦਾ ਪੜਾਅ, ਜਿਹੜੇ ਸਫ਼ਰ ਨੇ ਉਹ ਤੈਅ ਕਰ ਰਹੇ ਹੋ, ਫਿਰ ਘਰ ਦਾ ਖਰਚਾ ਜਿਹੜਾ ਇਹ ਗੁਜ਼ਾਰਾ ਕਿੱਥੋਂ ਚੱਲਦਾ?
ਘਰ ਦਾ ਗੁਜ਼ਾਰਾ ਜੀ ਇੱਦਾਂ ਹੈ, ਛੋਟਾ ਭਰਾ ਨਾਲ ਬੈਠਾ ਮੇਰੇ ਮਨਪ੍ਰੀਤ, ਇਹਨੇ DMLT +2 ਅਤੇ ITI ਕੀਤੀ ਆ, ਇਹ ਆਪਣਾ ਇਹਨਾਂ ਨੇ ਲੈਬੋਰਟਰੀ ਕੀਤੀ ਵੀ ਆ ਜੀ।
ਜੀ ਜੀ। ਹੂੰ।
ਅਤੇ ਮੇਰਾ ਜਿਹੜਾ ਹੈਗਾ ਵੇ ਗ੍ਰੈਜੂਏਸ਼ਨ ਤੋਂ ਬਾਅਦ ਮੈਂ BEd ਕੀਤੀ ਆ।
ਜੀ।
ਸਾਨੂੰ ਮੇਰੀ ਘਰ ਵਾਲੀ ਨੇ ਜਿਹੜੀ ਹੈ BPEd ਕੀਤੀ ਆ, ਇਹਨਾਂ ਦੀ ਵਾਈਫ ਨੇ MA BEd ਕੀਤੀ ਆ। ਜੋ ਮੌਜੂਦਾ ਸਰਕਾਰ ਆ ਇਸ ਟਾਈਮ ਜਿਹੜੀ ਚੱਲ ਰਹੀ ਆ, ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਸਾਹਿਬ, ਜਿਨ੍ਹਾਂ ਨੇ ਜਿਹੜਾ ਆਪਣਾ ਜ਼ਿੰਦਗੀ ਦਾ ਸੰਘਰਸ਼ ਸੀਗਾ ਜਿਹੜਾ ਐਜ਼ ਏ ਕਮੇਡੀਅਨ ਤੋਂ ਸ਼ੁਰੂ ਕੀਤਾ ਸੀ, ਇਸ ਟਾਈਮ ਉਹ ਪੰਜਾਬ ਸਟੇਟ ਦੇ ਪ੍ਰੈਜ਼ੀਡੈਂਟ ਨੇ।
ਜੀ। ਹੂੰ। ਜੀ ਜੀ ਜੀ।
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਉਹਨਾਂ ਨੇ ਪੰਜਾਬੀ ਮਾਂ ਬੋਲੀ ਲਈ, ਪੰਜਾਬੀ ਸਾਹਿਤ ਲਈ, ਪੰਜਾਬੀ ਜਿਹੜੇ ਕਵੀਸ਼ਰ ਨੇ, ਢਾਡੀ ਨੇ, ਰਾਗੀ ਨੇ ਜਾਂ ਪੰਜਾਬੀ ਕਲਾਕਾਰ ਨੇ, ਜਿਹੜੇ ਸੱਭਿਆਚਾਰਕ ਕਲਾਕਾਰ ਨੇ, ਉਹਨਾਂ ਵਾਸਤੇ ਉਹਨਾਂ ਨੇ ਹੁਣ ਤੱਕ ਕੀਤਾ ਕੀ ਆ?
ਹੂੰ ਹੂੰ। ਜੀ ਜੀ।
ਕੁਛ ਨਹੀਂ ਕੀਤਾ। ਪਟਿਆਲੇ ਸਾਡੇ NZCC North Zone Culture Centre ਦਾ ਆਡੀਟੋਰੀਅਮ ਆ, 2-2 ਲੱਖ ਰੁਪਏ ਡਾਇਰੈਕਟਰ ਸਾਹਿਬ 2.5-2.5 ਲੱਖ ਰੁਪਏ ਤਨਖਾਹ ਲੈਂਦੇ ਨੇ ਉੱਥੇ।
ਜੀ।
ਰਜੇਸ਼ ਬਾਸੀ ਜੀ ਹੈਗੇ ਨੇ, ਸ਼ਰਮਾ ਜੀ ਹੈਗੇ ਨੇ, ਉਹ ਨਵੇਂ ਬੰਦੇ ਨੂੰ ਉੱਥੇ ਭਰਤੀ ਨਹੀਂ ਕਰਦੇ ਹੈਗੇ, ਕੋਈ ਉਹਨਾਂ ਨੂੰ ਕਿਸੇ ਮੇਲਿਆਂ ਦੇ ਉੱਤੇ ਲੈ ਕੇ ਨਹੀਂ ਜਾਂਦੇ, ਜਿਵੇਂ ਕਰਾਫਟ ਮੇਲੇ ਲੱਗਦੇ ਨੇ ਪਟਿਆਲੇ, ਲੁਧਿਆਣੇ, ਜਲੰਧਰ, ਅੰਮ੍ਰਿਤਸਰ, ਹੋਰ ਸਟੇਟਾਂ 'ਚ ਵੀ ਲੱਗਦਾ ਏ।
ਜੀ
ਅਤੇ ਉਹ ਨਾ ਤਾਂ ਨਵੇਂ ਬੰਦੇ ਨੂੰ ਉਹਦੇ ਵਿੱਚ ਸ਼ਾਮਲ ਕਰਦੇ ਨੇ, ਪੁਰਾਣੇ ਬੰਦਿਆਂ ਨੂੰ ਇਹ ਮੌਕੇ ਦਿੰਦੇ ਨੇ ਇਹਨਾਂ ਪ੍ਰੋਗਰਾਮਾਂ ਦੇ, ਪੁਰਾਣੇ ਬੰਦਿਆਂ ਦੀ ਬਾਹਰਲੇ ਟੂਰ ਲੱਗਦੇ ਨੇ।
ਜੀ ਜੀ।
ਤਾਂ ਮੈਂ ਮਾਨ ਸਾਹਿਬ ਨੂੰ ਵੀ ਇਹ ਗੁਜ਼ਾਰਿਸ਼ ਕਰੂੰਗਾ ਕਿ ਤੁਹਾਡੀ ਦੇਖ ਰੇਖ ਦੇ ਵਿੱਚ ਦੇਖੋ ਐਡਾ ਵੱਡਾ ਸਾਡੇ ਪਟਿਆਲੇ NZCC ਦਾ ਦਫ਼ਤਰ ਆ, ਇਹਨਾਂ ਬੰਦਿਆਂ ਦੀ ਵੀ ਕਾਰਵਾਈ ਹੋਵੇ, ਇਹਨਾਂ ਬੰਦਿਆਂ ਦੇ ਦੇਖੇ ਵੀ ਕੀ ਕਰਦੇ ਨੇ। 2-2 ਲੱਖ ਰੁਪਇਆ ਤਨਖਾਹ ਇਹਨਾਂ ਨੂੰ ਮਿਲਦੀ ਆ, ਸਰਕਾਰ ਦੇ ਰਹੀ ਆ, ਸਰਕਾਰ ਦੇ ਜਵਾਈ ਬਣੇ ਬੈਠੇ ਨੇ। ਇਹਨਾਂ ਤੋਂ ਪੁੱਛ ਗਿੱਛ ਕਰੇ ਕਿ ਬੰਦਾ ਤੁਹਾਡੇ ਕੋਲ ਕਿੰਨੀ ਵਾਰੀ ਕੋਈ ਆ ਚੁੱਕਿਆ, ਤੁਸੀਂ ਉਹਦੀ ਐਪਲੀਕੇਸ਼ਨ ਵੀ ਇੱਕ ਵਾਰੀ ਐਕਸੈਪਟ ਨਹੀਂ ਕਰੀ, ਕੀ ਗੱਲ ਆ, ਕੀ ਬਾਤ ਆ।
ਜੀ।
ਔਰ ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਇੰਨੀਆਂ ਨੌਕਰੀਆਂ ਕੱਢੀਆਂ, ਅਸੀਂ ਇੰਨੇ ਰੋਜ਼ਗਾਰ ਦਿੱਤੇ ਨੇ, ਸਾਨੂੰ ਤਾਂ ਕੋਈ DC rate 'ਤੇ ਵੀ ਹੁਣ ਤੱਕ ਨੌਕਰੀ ਨਹੀਂ ਮਿਲੀ।
ਹਾਂ ਸਰ, ਮੈਂ ਇੱਥੇ ਰੋਕਣਾ ਚਾਹਾਂਗੀ, ਮਾਫ ਕਰਨਾ, ਪਰ ਉਹ ਤਾਂ ਕਹਿ ਰਹੇ ਨੇ ਅਸੀਂ ਇੰਨੇ ਇੰਨਿਆਂ ਨੂੰ, ਉਹਨਾਂ ਦੀ ਵੀਡੀਓ ਵੀ ਸਾਹਮਣੇ ਆਉਂਦੀਆਂ ਨੇ, ਨਿਯੁਕਤੀ ਪੱਤਰ ਬਣਦੇ ਨੇ, ਉਹ ਤਾਂ ਨੌਕਰੀਆਂ ਦੇ ਰਹੇ ਨੇ ਇੰਨੇ ਇੰਨੀਆਂ।
ਦੇਖੋ, ਜਿਹਨੂੰ ਦੇਤੀਆਂ ਸਾਨੂੰ ਉਹਦੇ ਨਾਲ ਕੋਈ ਠੀਕ ਆ, ਜਿਹਦੇ ਭਾਗਾਂ ਦੇ ਵਿੱਚ ਨੌਕਰੀ ਹੈ, ਦੇਤੀ ਮਾਨ ਸਾਹਿਬ ਨੇ, ਮਿਲ ਗਈ, ਵਧੀਆ, ਅਸੀਂ ਉਹਨਾਂ ਨੂੰ ਦੋਨੇ ਭਰਾ ਆਪਣੇ ਵੱਲੋਂ, ਪੂਰੇ ਪਰਿਵਾਰ ਵੱਲੋਂ ਵਧਾਈਆਂ ਦਿੰਦੇ ਹਾਂ। ਲੇਕਿਨ ਸਾਨੂੰ ਤਾਂ ਹੁਣ ਤੱਕ ਡੀਸੀ ਰੇਟ 'ਤੇ ਕੋਈ ਨੌਕਰੀ ਨਹੀਂ ਮਿਲੀ। ਮੈਂ ਐਜ਼ ਏ ਪੀਐਨ the post ਮੈਂ ਅਪਲਾਈ ਕਰ ਚੁੱਕਿਆ ਜੀ, ਠੀਕ ਹੈ ਜੀ। ਆਪਣੇ ਇਸ ਤੋਂ ਇਲਾਵਾ ਮੈਂ ਡਾਕੀ ਦੀਆਂ ਪੋਸਟਾਂ ਵੀ ਅਪਲਾਈ ਕੀਤੀਆਂ ਨੇ, ਰੇਲਵੇ 'ਚ ਮੈਂ ਅਪਲਾਈ ਕੀਤਾ, ਠੀਕ ਹੈ ਜੀ, ਪਟਵਾਰੀ 'ਚ ਮੈਂ ਅਪਲਾਈ ਕਰ ਚੁੱਕਿਆ, ਅਤੇ ਹੋਰ ਤਾਂ ਹੁਣ ਦੱਸੋ ਰਹਿ ਤਾਂ ਕੋਈ ਗਿਆ ਨਹੀਂ ਮੈਨੂੰ ਲੱਗਦਾ। CTU ਦੇ ਵਿੱਚ ਮੈਂ ਅਪਲਾਈ ਕਰਤਾ, ਚੰਡੀਗੜ੍ਹ ਜਿਹੜੇ ਕੰਡਕਟਰੀ ਦਾ CTU 'ਚ ਰੱਖਣੇ ਸੀ ਇਹਨਾਂ ਨੇ ਡੀਸੀ ਰੇਟ 'ਤੇ ਬੰਦੇ, ਮੇਰੇ ਕੋਲ ਐਜ਼ ਏ ਲਾਇਸੈਂਸ ਵੀ ਪਿਆ ਉਹਦਾ, ਰੈੱਡ ਕ੍ਰੋਸ ਵੱਲੋਂ ਮਿਲਿਆ ਵਾ, ਉਹਦੇ ਵਿੱਚ ਵੀ ਮੈਨੂੰ ਤਾਂ ਨੌਕਰੀ ਨਹੀਂ ਮਿਲੀ। ਸਰਕਾਰਾਂ ਕਹਿੰਦੀਆਂ ਬਹੁਤ ਕੁਝ ਨੇ ਪਰ ਹੁੰਦਾ ਨਹੀਂ।
ਪਰ ਜਦੋਂ ਉਹ ਸਟੇਜਾਂ 'ਤੇ ਸਪੀਚਾਂ ਦਿੰਦੇ ਨੇ, ਉਦੋਂ ਉਹਨਾਂ ਦਾ ਕਹਿਣਾ ਵੀ ਪੇਪਰ ਕਲੀਅਰ ਕਰਨ ਤਾਂ ਹੀ ਵੀ ਨੌਕਰੀ ਦੀ ਗੱਲ ਛਿੜੂਗੀ, ਵੀ ਇੱਦਾਂ ਤਾਂ ਨਹੀਂ। ਬਹੁਤ ਜ਼ਿਆਦਾ ਨੌਜਵਾਨ ਕਹਿੰਦੇ ਨੇ ਪਰ ਪੇਪਰ ਕਲੀਅਰ ਕਰਨ।
ਟੈਟ ਦੇ ਟੈਸਟ ਰੱਖੇ ਸੀ ਪਹਿਲਾਂ ਇਹਨਾਂ ਨੇ, ਇੱਕ ਟੈਟ ਦਾ ਟੈਸਟ ਰੱਖਿਆ, ਠੀਕ ਹੈ ਜੀ, ਜਿਨ੍ਹਾਂ ਨੇ BA BEd ਕਰੀ ਆ, ਵੀ ਪਹਿਲਾਂ ਇੱਕ ਟੈਟ ਦਾ ਟੈਸਟ ਕਲੀਅਰ ਕਰੋ, ਅਸੀਂ ਨੌਕਰੀ ਦੇਵਾਂਗੇ, ਉਹ ਵੀ ਹੋ ਗਏ।
ਜੀ।
ਫਿਰ ਜਿਨ੍ਹਾਂ ਦਾ ਦੂਜਾ ਰੱਖਤਾ ਇਹਨਾਂ ਨੇ, ਕਹਿੰਦੇ ਦੂਜਾ, ਇਹ ਛੋਟੇ ਭਾਈ ਦੀ ਘਰ ਦੇ ਦੋਨੇ ਟੈਸਟ ਕਲੀਅਰ ਹੋਏ ਵੇ ਨੇ, ਇਹਨਾਂ ਨੂੰ ਤਾਂ ਨੌਕਰੀ ਮਿਲੀ ਨਹੀਂ।
ਜੀ। ਜੀ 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 ਜੀ।
ਬਾਕੀ ਮੈਂ ਤਾਂ ਦੇਖੋ ਚੈਨਲ 'ਤੇ ਤੁਹਾਡੇ ਐਂ ਵੀ ਮੈਨੂੰ ਐਵੇਂ ਹਵਾ 'ਚ ਤੀਰ ਮਾਰਨ ਦੀ ਜਾਂ ਝੂਠ ਬੋਲਣ ਦੀ ਆਦਤ ਤਾਂ ਹੈ ਹੀ ਨਹੀਂ।
ਜੀ ਜੀ।
ਠੀਕ ਹੈ ਜੀ।
ਜੀ ਜੀ।
ਜੋ ਗੱਲ ਸੱਚ ਆ, ਆਪਾਂ ਉਹੀ ਗੱਲ ਕਰਦੇ ਹਾਂ।
ਜੀ ਜੀ।
ਹਾਂਜੀ।